ਦੱਸਦੇ ਹਨ ਕਿ ਇਹਨਾਂ ਦੀ ਪੋਤਰੀ ਇੱਕ ਦਿਨ ਤੋਂ ਲਗਾਤਾਰ ਉਹਨਾਂ ਨੇ ਬਾਥਰੂਮ ਨਹੀਂ ਕੀਤਾ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਨੇ ਜਦੋਂ ਪ੍ਰੋਫਟ ਜੀ ਤੋਂ ਪ੍ਰਾਰਥਨਾ ਕਰਵਾਈ, ਪ੍ਰਾਰਥਨਾ ਕਰਵਾਉਣ ਤੋਂ ਬਾਅਦ ਇਹਨਾਂ ਦੀ ਪੋਤਰੀ 5 ਮਿੰਟਾਂ ਬਾਅਦ ਬਾਥਰੂਮ ਕਰਨ ਲੱਗ ਗਈ ਸੀ।
ਹਾਲੇਲੂਇਆ, thanks ਕਰੋ ਪਰਮੇਸ਼ਰ ਦਾ। ਕਿੰਨੇ ਦਿਨ ਦੇ ਹੋ ਚੁੱਕੇ ਅੱਜ ਬੱਚਾ?
ਅੱਜ 10 ਦਿਨਾਂ ਦਾ।
10 ਦਿਨ ਹੋ ਚੁੱਕੇ ਆ। ਇਹਨਾਂ ਦੇ ਘਰੇ ਸਭ ਜਾਣਦੇ, ਸ਼ਾਇਦ ਨਵੇਂ ਨਹੀਂ ਜਾਣਦੇ ਹੋਣਗੇ, ਖੁਦਾਵੰਦ ਨੇ ਇਹਨਾਂ ਨੂੰ ਬੇਬੀ ਨਾਲ ਬਲੈਸ ਕੀਤਾ ਹੈ। ਉਹਦੇ ਲਈ ਵੀ ਖੁਦਾਵੰਦ ਨੇ 4 ਮਹੀਨੇ ਬਾਅਦ ਪਰਮੇਸ਼ਰ ਨੇ ਇਸੇ ਚਰਚ ਦੇ ਦੁਆਰਾ ਜਦੋਂ ਬਲੈਸ ਕੀਤਾ, ਜਦੋਂ ਬੇਬੀ ਹੋਇਆ ਤਾਂ ਖੁਦਾ ਨੇ ਬਹੁਤ ਹੈਲਦੀ ਬੇਬੀ ਨਾਲ ਬਲੈਸ ਕੀਤਾ। ਪਰ ਸ਼ੈਤਾਨ ਆਪਦੇ ਵੱਲੋਂ ਕੋਸ਼ਿਸ਼ ਕਰਦਾ ਹੈ। ਜਦੋਂ ਥੋੜੇ ਦਿਨ ਹੀ ਪਹਿਲਾਂ, ਕਿੰਨੇ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ, ਸ਼ਾਇਦ 3 ਦਿਨ ਦੀ ਪਹਿਲਾਂ ਦੀ ਗੱਲ ਹੈ, 3-4 ਦਿਨ ਪਹਿਲਾਂ, 3-4 ਦਿਨ ਦੀ ਪਹਿਲਾਂ ਦੀ ਕਿੰਨਾ ਟਾਈਮ ਬੱਚੇ ਦਾ ਬਾਥਰੂਮ ਤੱਕ ਹੋ ਗਿਆ?
ਇਹ ਅੱਜ 10 9 ਵਜੇ ਤੱਕ ਕੀਤਾ ਤਾਂ ਦੂਜੇ ਦਿਨ ਕੀਤਾ, ਪ੍ਰਾਰਥਨਾ ਕਰਾਈ ਹੈ।
ਅੱਛਾ, ਦੂਸਰੇ ਦਿਨ, ਮਤਲਬ ਪੂਰਾ ਦਿਨ ਬਾਥਰੂਮ ਨਹੀਂ ਆਇਆ।
ਦਿਨ ਵੀ ਗਿਆ, ਰਾਤ ਵੀ ਗਈ।
ਪ੍ਰਾਰਥਨਾ ਕਰਵਾਉਣ ਤੋਂ ਬਾਅਦ ਕਿੰਨੇ ਟਾਈਮ ਬਾਅਦ?
5 ਮਿੰਟਾਂ ਬਾਅਦ।
ਹੁਣ ਸੁਣੋ, ਮੈਂ ਇਹ ਵੀ ਕਹਿ ਸਕਦਾ, ਜੇਕਰ ਬੱਚਾ ਦਾ ਬਾਥਰੂਮ ਰੁਕਿਆ ਤੇ ਕੋਈ ਪ੍ਰੋਬਲਮ ਨਹੀਂ ਹੋ ਸਕਦਾ, ਇੱਕ ਦਿਨ ਕ੍ਰਾਸ ਕਰ ਜਾਵੇ ਉਹ। ਪਰ ਇੱਕ ਚੀਜ਼ ਦੇਖੋ, ਜਦੋਂ ਪ੍ਰੇਅਰ ਹੋਈ ਔਰ 5 ਮਿੰਟ ਬਾਅਦ ਹੀ ਬੱਚਾ ਬਾਥਰੂਮ ਕਰਦਾ ਹੋਵੇ, ਇਹਦਾ ਮਤਲਬ ਪਰਮੇਸ਼ਰ ਦਾ ਕੰਮ ਹੈ ਜਿਹਨੇ ਖੁਦਾ ਨੇ ਉਹਨੂੰ ਬੱਚੇ ਨੂੰ ਬਲੈਸ ਕੀਤਾ। ਵੈਸੇ ਤਾਂ ਉਹ ਬੇਬੀ, ਮੈਨੂੰ ਪਤਾ ਹੈ ਕਈ ਵਾਰ ਬੱਚਾ ਹੋ ਸਕਦਾ ਹੈ, ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ, ਪਰ ਇੱਕ ਮੈਂ ਵੈਸੇ ਐਗਜ਼ਾਮਪਲ ਦੇ ਤੌਰ ਤੇ ਗੱਲ, ਕਈਆਂ ਭੈਣਾਂ ਦੇ ਮਨ 'ਚ ਆ ਜਾਂਦਾ, ਕੋਈ ਐਡੀ ਗੱਲ ਨਹੀਂ, ਬੱਚੇ ਕਈ ਇੱਕ ਦਿਨ ਪੂਰਾ ਪੂਰਾ ਦਿਨ ਬਾਥਰੂਮ ਨਹੀਂ ਕਰਦੇ, 2 ਦਿਨ ਵੀ ਨਹੀਂ ਕਈ ਕਰਦੇ। ਹੋ ਸਕਦਾ ਤੁਹਾਡਾ ਆਪਣਾ ਐਕਸਪੀਰੀਅੰਸ ਹੈ, ਪਰ ਇੱਕ ਮੈਂ ਗੱਲ ਕਹਿ ਰਿਹਾ, ਪ੍ਰਭੂ ਕੰਮ ਕਿਸ ਤਰ੍ਹਾਂ ਕਰਦਾ ਹੈ। ਜਦੋਂ ਬੱਚੇ ਦਾ ਬਾਥਰੂਮ ਢੱਕ ਹੈ, ਪ੍ਰੇਅਰ ਹੁੰਦੀ ਹੈ, 5 ਮਿੰਟ ਬਾਅਦ ਖੁਦਾਵੰਦ ਆਨਸਰ ਦਿੰਦਾ ਹੈ ਔਰ ਉਹੀ ਬੱਚਾ ਬਾਥਰੂਮ ਕਰਦਾ ਹੈ। ਇਹਦਾ ਮਤਲਬ ਪਰਮੇਸ਼ਵਰ ਤਾਰੀਫ ਦੇ ਯੋਗ ਪਰਮੇਸ਼ਵਰ ਹੈ। Thanks ਕਰੋ ਪਰਮੇਸ਼ਵਰ।